ਹੈਲੋ ਦੋਸਤੋ, ਸਵਾਗਤ ਆ ਤੁਹਾਡਾ Harveen di kitchen HR23 ਵਿੱਚ। ਮੈਂ ਤੁਹਾਡਾ ਸਰਜੀਤ ਬਰਾੜ ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਖੁੰਬਾਂ। ਖੁੰਬਾਂ ਬਣਾਵਾਂਗੇ ਬਿਲਕੁਲ ਸੁੱਕੀਆਂ। ਜੇ ਤੁਸੀਂ ਖੁੰਬਾਂ ਖਾਣ ਦੇ ਸ਼ੌਕੀਨ ਆ ਤੇ ਆਓ ਜੀ, ਇਹ ਵੀਡੀਓ ਤੁਹਾਡੇ ਲਈ ਆ। ਤੇ ਆਪਾਂ ਕਿਵੇਂ ਬਣਾਉਣੀ ਆ, ਆਜੋ ਕਰਦੇ ਹਾਂ ਗੱਲ ਜੀ। ਤੇ ਆਪਾਂ ਦੋ ਲਏ ਨੇ ਪਿਆਜ਼ ਜੀ ਤੇ ਦੋ ਲਏ ਆ ਟਮਾਟਰ ਤੇ ਦੋ ਤਿੰਨ ਹਰੀਆਂ ਮਿਰਚਾਂ ਲਈਆਂ ਜੀ। ਤੇ ਆਹ ਆਪਾਂ ਲਸਣ ਤੇ ਅਦਰਕ ਦਾ ਪੇਸਟ ਲਿਆ ਜੀ। ਇਹਨਾਂ ਨੂੰ ਆਪਾਂ ਚੌਪ ਕਰ ਲਾਂਗੇ। ਤੇ ਇਹ ਲਈਆਂ ਜੀ ਖੁੰਬਾਂ। ਆਪਾਂ ਖੁੰਬਾਂ ਨੂੰ ਵੀ ਆਪਾਂ ਆਪਣੇ ਹਿਸਾਬ ਦੇ ਨਾਲ ਕੱਟ ਲਾਂਗੇ ਜੀ ਤੇ ਕੱਟ ਕੇ ਇਹਨਾਂ ਨੂੰ ਰੱਖ ਲੈਂਦੇ ਹਾਂ। ਤੇ ਆਜੋ ਜੀ, ਇਹਨਾਂ ਨੂੰ ਆਪਾਂ ਇੱਦਾਂ ਤਿਆਰ ਕਰ ਲਾਂਗੇ। ਤੇ ਆਜੋ ਆਪਾਂ ਕਰੀਏ ਚੁੱਲ੍ਹਾ ਚਾਲੂ। ਤੇ ਆਪਾਂ ਗੈਸ ਕਰਤਾ ਜੀ ਚਾਲੂ ਹੁਣ। ਤੇ ਗੈਸ ਚਾਲੂ ਕਰਕੇ ਤੇ ਰੱਖ ਕੇ ਪੈਨ, ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ ਜੀ। ਲਓ ਜੀ, ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ ਪਾ ਦਿੰਦੇ ਹਾਂ 2-3 ਚਮਚੇ। ਇਹਦੇ ਵਿੱਚ ਨਾ ਸਰ੍ਹੋਂ ਦੇ ਤੇਲ ਦੇ ਵਿੱਚ ਖੁੰਬਾਂ ਦੀ ਸਬਜ਼ੀ ਹੈ ਜਿਹੜੀ ਮੈਂ ਤਾਂ ਕਈ ਵਾਰ ਬਣਾਈ ਆ, ਬਹੁਤ ਵਧੀਆ ਬਣਦੀ ਹੈ ਜੀ। ਤੁਸੀਂ ਵੀ ਇਹ ਬਣਾ ਕੇ ਦੇਖਿਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਜਿਹੜੇ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ, ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਤਾਂ ਉਂਗਲਾਂ ਹੀ ਚੱਟਦੇ ਰਹਿ ਜਾਓਗੇ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਲਓ ਜੀ, ਤੇਲ ਹੋ ਗਿਆ ਗਰਮ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਤੀ ਆ ਜੀ ਰਾਈ, ਕੁਛ ਪਾਤਾ ਆਪਾਂ ਜੀਰਾ ਇਹਦੇ ਵਿੱਚ ਅਤੇ ਇੱਕ ਤੇਜ ਪੱਤਾ ਪਾਇਆ ਜੀ ਅਤੇ ਤਿੰਨ ਚਾਰ ਪਾਈਆਂ ਆਪਾਂ ਇਹਦੇ ਵਿੱਚ ਕਾਲੀਆਂ ਮਿਰਚਾਂ ਨੇ ਜੀ। ਅਤੇ ਆਪਾਂ ਇਹ ਸੁੱਕੇ ਮਸਾਲੇ ਜਿਹੜੇ ਖੜ੍ਹੇ ਮਸਾਲੇ ਆਪਾਂ ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਪਕਾ ਲੈਂਦੇ ਹਾਂ ਜੀ। ਜਦੋਂ ਇਹ 'ਚੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਤਾਂ ਉਦੋਂ ਮਗਰੋਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਲਓ ਜੀ, ਆਪਾਂ ਇਹ ਕਾਲੀਆਂ ਮਿਰਚਾਂ ਪਾ ਕੇ ਅਤੇ ਹੁਣ ਇਹਨੂੰ ਥੋੜ੍ਹਾ ਚਿਰ ਹਿਲਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ ਵੀ ਇਹ ਵੀ ਚੰਗੀ ਤਰ੍ਹਾਂ ਪੱਕ ਜਾਣ। ਅਤੇ ਲਓ ਜੀ, ਮਸਾਲੇ ਆਪਣੇ ਗਏ ਨੇ ਪੱਕ ਅਤੇ ਹੁਣ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਐਡ ਪਿਆਜ਼ ਨੂੰ। ਜਿਹੜੇ ਆਪਾਂ ਦੋ ਪਿਆਜ਼ ਕੱਟੇ ਸੀਗੇ, ਚੌਪ ਕੀਤੇ ਸੀਗੇ, ਉਹਨਾਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਪਿਆਜ਼ ਆਪਾਂ ਐਡ ਕਰ ਲੈਣੇ ਜੀ ਅਤੇ ਹੁਣ ਇਹਨਾਂ ਨੂੰ ਆਪਾਂ ਘੱਟੋ ਘੱਟ 2-3 ਮਿੰਟ ਭੁੰਨਣਾ ਗਾ, ਜਿੰਨਾ ਚਿਰ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ ਗੇ। ਜਦੋਂ ਗੋਲਡਨ ਬਰਾਊਨ ਹੋ ਗਏ ਪਿਆਜ਼ ਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ ਦਾ ਅਤੇ ਲਸਣ ਦਾ ਜਿਹੜਾ ਪੇਸਟ ਆ, ਉਹਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਇਹ ਪਾਤਾ ਆਪਾਂ ਅਦਰਕ ਅਤੇ ਲਸਣ ਦਾ ਪੇਸਟ ਅਤੇ ਇਹਨੂੰ ਵੀ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ, ਕਿਉਂਕਿ ਜਿਹੜਾ ਅਦਰਕ ਆ ਅਤੇ ਲਸਣ ਆ ਇਹਦਾ ਕੱਚਾ ਜਿਹਾ ਪਣ ਜਿਹੜਾ ਉਹ ਖਤਮ ਹੋ ਜੇ। ਲਓ ਜੀ, ਇਹ ਆਪਾਂ ਪਕਾ ਲਿਆ ਗਾ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ। ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਟਮਾਟਰ। ਟਮਾਟਰ ਅਤੇ ਨਾਲ ਪਾਵਾਂਗੇ ਆਪਾਂ ਦੋ ਕੁ ਹਰੀਆਂ ਮਿਰਚਾਂ ਆਪਣੀਆਂ ਜਿਹੜੀਆਂ ਕੱਟੀਆਂ ਸੀਗੀਆਂ, ਉਹ ਪਾ ਲੈਣੀਆਂ। ਲਓ ਜੀ, ਇਹ ਆਪਾਂ ਹਰੀਆਂ ਮਿਰਚਾਂ ਪਾ ਤੀਆਂ ਅਤੇ ਇਹ ਪਾ ਤਾ ਆਪਾਂ ਟਮਾਟਰ ਜਿਹੜੇ ਦੋ ਕੱਟੇ ਸੀਗੇ, ਇਹਨਾਂ ਨੂੰ ਚੌਪ ਜਿਹਾ ਕੀਤਾ ਸੀਗਾ। ਇਹਨਾਂ ਨੂੰ ਪਾ ਕੇ ਅਤੇ ਹੁਣ ਆਪਾਂ ਕਮ ਸੇ ਕਮ ਆਪਾਂ ਇਹਨਾਂ ਨੂੰ 2-3 ਮਿੰਟ ਭੁੰਨਣਾ ਜੀ, ਜਿਹੜਾ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਜੇ, ਇਹ ਵਿੱਚ ਖੜਾ ਜਿਹਾ ਨਾ ਰਹੇ, ਦਿਖੇ ਨਾ।
ਲਓ ਜੀ, ਮਸਾਲਾ ਆਪਾਂ ਲਿਆ ਜੀ ਭੁੰਨ, ਤੇ ਮਸਾਲਾ ਦੇਖੋ ਪਾਣੀ ਛੱਡ ਗਿਆ ਪੂਰਾ ਵਧੀਆ, ਆਪਣਾ ਤੇਲ ਛੱਡ ਗਿਆ ਜੀ, ਕੜਾਹੀ ਨਾਲ ਲੱਗਣੋਂ ਹਟ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸੁੱਕੇ ਮਸਾਲੇ, ਹਲਦੀ, ਨਮਕ, ਮਿਰਚ, ਧਨੀਆ ਪਾਊਡਰ, ਤਾਂ ਇਹ ਸਾਰੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਤੇ ਪਾ ਕੇ ਤੇ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲੈਣਾ ਵੀ ਜਿਹੜਾ ਇਹ ਵੀ ਇਹਨਾਂ ਦਾ ਵੀ ਜਿਹੜਾ ਕੱਚਾ ਜਿਹਾ ਪਾਣਾ ਉਹ ਸਾਰਾ ਖਤਮ ਹੋ ਜੇ, ਐਨ ਵਧੀਆ ਮਹੀਨ ਹੋ ਜਾਣ। ਤੇ ਲਓ ਜੀ, ਮਸਾਲੇ ਆਪਣੇ ਗਏ ਪੱਕ, ਤੇ ਹੁਣ ਆਪਾਂ ਕਰ ਦਿੰਦੇ ਹਾਂ ਖੁੰਬਾਂ ਐਡ। ਖੁੰਬਾਂ ਪਾ ਦੇਣੀਆਂ ਜੀ ਆਪਾਂ ਇਹਦੇ ਵਿੱਚ। ਪਾ ਕੇ ਤੇ ਖੁੰਬਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਮਸਾਲੇ ਦੇ ਵਿੱਚ। ਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਖੁੰਬਾਂ ਨੇ ਪਾਣੀ ਜਿਹੜਾ ਆਪਣਾ ਆਪ ਹੀ ਰਿਲੀਜ਼ ਕਰ ਦੇਣਾ ਗਾ। ਤੇ ਖੁੰਬਾਂ ਸਾਰੀਆਂ ਆਪਾਂ ਮਿਕਸ ਕਰ ਦੇਣੀਆਂ ਮਸਾਲੇ ਦੇ ਵਿੱਚ ਵੀ ਸਾਰੀਆਂ ਖੁੰਬਾਂ ਦੇ ਨਾਲ ਜਿਹੜਾ ਮਸਾਲਾ ਨਾ ਲੱਗ ਜੇ, ਕਿਉਂਕਿ ਜਦੋਂ ਮਸਾਲਾ ਵਿੱਚ ਲੱਗਿਆ ਹੋਊਗਾ ਤਾਂ ਫੇਰ ਹੀ ਮਸਾਲੇ ਨੇ ਖੁੰਬਾਂ ਦੇ ਵਿੱਚ ਫਲੇਵਰ ਛੱਡਣਾ ਗਾ। ਲਓ ਜੀ, ਮਸਾਲੇ ਆਪਾਂ ਖੁੰਬਾਂ ਨੂੰ ਆਪਾਂ ਬਿਲਕੁਲ ਮਿਕਸ ਕਰਤਾ, ਤੇ ਹੁਣ ਆਪਾਂ ਇਹਨੂੰ ਦਿੰਦੇ ਹਾਂ ਜੀ ਢੱਕ। ਢੱਕ ਕੇ ਇਹਨੂੰ ਘੱਟੋ ਘੱਟ ਆਪਾਂ 10 ਮਿੰਟ ਪਕਾਉਣਾ ਜੀ। ਲਓ ਜੀ, 10 ਮਿੰਟਾਂ ਬਾਅਦ ਆਪਾਂ ਦੇਖਦੇ ਹਾਂ ਹੁਣ। ਦੇਖੋ ਜੀ, ਸਬਜ਼ੀ ਆਪਣੀ ਕਿੰਨੀ ਵਧੀਆ ਬਣੀ ਆ। ਸਬਜ਼ੀ ਥੋੜ੍ਹਾ ਜਿਹਾ ਰਸਾ, ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ ਬਿਲਕੁਲ, ਇਹ ਖੁੰਬਾਂ ਨੇ ਹੀ ਇੰਨਾ ਪਾਣੀ ਰਿਲੀਜ਼ ਕੀਤਾ, ਤੁਸੀਂ ਦੇਖ ਲਓ। ਲਓ ਜੀ, ਸਬਜ਼ੀ ਹੋ ਗਈ ਆਪਣੀ ਬਿਲਕੁਲ ਰੈਡੀ, ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਅੱਡ ਜੀ। ਲਓ ਜੀ, ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਇਹ ਦੇਖਦੇ ਆ ਇਹ ਵੀ ਤੁਸੀਂ ਦੱਸਿਓ, ਤਾਂ ਕਿ ਤੁਹਾਡਾ ਅਸੀਂ ਧੰਨਵਾਦ ਕਰ ਸਕੀਏ। ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਆਹ ਪਾਤਾ ਜੀ ਆਪਾਂ ਹਰਾ ਧਨੀਆ, ਤੇ ਇਹਨੂੰ ਹਰਾ ਧਨੀਆ ਪਾ ਕੇ ਕਰਤੀ ਜੀ ਗਾਰਨਿਸ਼। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ, ਨਾਲ ਘੰਟੀ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਜਿਹੜੀ ਵੀਡੀਓ ਬਣਾਈਏ ਉਹਦਾ ਨੋਟੀਫਿਕੇਸ਼ਨ ਮਿਲ ਜੇ। ਲਓ ਜੀ, ਹੁਣ ਅਗਲੀ ਵੀਡੀਓ ਤੱਕ ਮਿਲਣ ਤੱਕ ਆਪਾਂ ਤੁਹਾਨੂੰ ਬੁਲਾਉਣੇ ਆ ਫਤਿਹ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।